ਗੁਰਵਿੰਦਰ ਸਿੰਘ ਸੰਧੂ, ਜੋ ਕਿ ਸੁੱਖਨਵਾਲਾ ਦਾ ਰਹਿਣ ਵਾਲਾ ਸੀ, ਉਸ ਦੀ ਅੰਤਿਮ ਯਾਤਰਾ ਸ਼ੁਰੂ ਹੋਈ ਤੇ ਹਰ ਅੱਖ ਨਮ ਸੀ, ਹਰ ਅੱਖ ਦੇ ਵਿੱਚ ਹੰਝੂ ਸੀ ਤੇ ਹਰ ਮਾਂ, ਜੋ ਪਿੰਡ ਦੀ ਮਾਂ, ਉਹ ਰੋ ਰਹੀ ਸੀ, ਕਿਉਂਕਿ ਅਜਿਹਾ ਵਰਤਾਰਾ ਹੋਇਆ ਪਰਿਵਾਰ ਨਾਲ, ਅਜਿਹੀ ਮਾੜੀ ਹੋਈ ਉਸ ਬੱਚੇ ਨਾਲ ਜਿਸ ਨੇ ਕਦੇ ਸੋਚਿਆ ਵੀ ਨਹੀਂ ਸੀ। ਗੁਰਵਿੰਦਰ ਸਿੰਘ ਪਿੱਛੇ ਆਪਣੀ ਭੈਣ, ਮਾਂ ਤੇ ਪਿਓ ਨੂੰ ਛੱਡ ਗਿਆ। ਉਹ ਇਕੱਲਾ ਭੈਣ ਦਾ ਭਰਾ ਸੀ। ਉਸ ਦੀ ਮਾਂ ਬੜੀ ਜੋ ਸਦਮੇ 'ਚ ਆ, ਪਿੰਡ ਦੀ ਹਰੇਕ ਔਰਤ ਜੋ ਉਸ ਨੂੰ ਆਪਣਾ ਬੱਚਾ ਸਮਝਦੀ ਸੀ, ਉਹ ਵੀ ਬੜੇ ਸਦਮੇ 'ਚ ਆ ਕਿ ਇਹੋ ਜਿਹੇ ਪਰਿਵਾਰ ਨਾਲ ਕੀ ਹੋਇਆ, ਕੀ ਇਸ ਨੇ ਕੋਈ ਕਰਮ ਮਾੜਾ ਕੀਤਾ ਸੀ ਜੋ ਇਸ ਨਾਲ ਅਜਿਹਾ ਵਰਤਾਰਾ ਹੋਇਆ। ਇਹਨਾਂ ਨੇ ਜਿਸ ਨੂੰ ਆਪਣਾ ਪੁੱਤ ਬਣਾਇਆ, ਜਿਸ ਨੂੰ ਆਪਣੀ ਧੀ ਸਮਝਿਆ, ਉਸੇ ਨੇ ਹੀ ਐਡਾ ਵੱਡਾ ਕਹਿਰ ਕਮਾਇਆ ਕਿ ਇਹਨਾਂ ਦਾ ਹੱਸਦਾ ਵਸਦਾ ਪਰਿਵਾਰ ਉਜਾੜ ਕੇ ਰੱਖ ਦਿੱਤਾ। ਗੁਰਵਿੰਦਰ ਸੰਧੂ ਦਾ ਪਿੰਡ ਦੇ ਲੋਕਾਂ ਨਾਲ ਬੜਾ ਪਿਆਰ ਸੀ, ਪਿੰਡ ਪ੍ਰਤੀ ਉਸ ਦਾ ਬੜਾ ਪਿਆਰ ਸੀ, ਕਿਉਂਕਿ ਉਹ ਆਖਦਾ ਸੀ ਕਿ ਮੈਂ ਇੱਥੇ ਹੀ ਜੰਮਿਆ ਪਲਿਆ, ਮੈਂ ਇੱਥੇ ਹੀ ਵੱਡਾ ਹੋਇਆ। ਉਹ ਯੂਨੀਵਰਸਿਟੀ ਤੋਂ ਪੜ੍ਹ ਕੇ ਵੀ ਆਪਣੇ ਪਿੰਡ ਦੇ ਸਰਕਾਰੀ ਸਕੂਲ ਦੇ ਬੱਚਿਆਂ ਨੂੰ ਫ੍ਰੀ ਪੜ੍ਹਾਉਂਦਾ ਸੀ, ਤਾਂ ਜੋ ਉਹ ਪੜ੍ਹ ਲਿਖ ਜਾਣ, ਕੋਈ ਵੱਡੇ ਅਫਸਰ ਬਣ ਜਾਣ। ਉਹ ਕੋਈ ਫੀਸ ਨਹੀਂ ਸੀ ਲੈਂਦਾ। ਉਹ ਪਿੰਡ ਦੇ ਹਰੇਕ ਕੰਮ ਵਿੱਚ ਹਿੱਸਾ ਲੈਂਦਾ ਸੀ। ਉਹ ਵੱਡੇ ਛੋਟੇ ਹਰੇਕ ਦਾ ਆਦਰ ਸਤਿਕਾਰ ਕਰਦਾ ਸੀ, ਕਿਉਂਕਿ ਹਰ ਇੱਕ ਨੇ ਬੜਾ ਦੁੱਖ ਮਨਾਇਆ। ਜਦੋਂ ਲੋਕਾਂ ਨਾਲ ਉੱਥੇ ਗੱਲਬਾਤ ਕੀਤੀ, ਉਹਨਾਂ ਨੇ ਦੱਸਿਆ ਕਿ ਅਜਿਹਾ ਮੁੰਡਾ ਸ਼ਾਇਦ ਹੀ ਉਹਨਾਂ ਦੇ ਪਿੰਡ ਵਿੱਚ ਕੋਈ ਹੋਵੇ, ਕਿਉਂਕਿ ਉਹ ਵੱਖਰਾ ਸੀ, ਉਸ ਦੀ ਸੋਚ ਵੱਖਰੀ ਸੀ, ਜੋ ਕਿਉਂਕਿ ਉਹ ਪੜ੍ਹਿਆ ਲਿਖਿਆ ਸੀ, ਕਾਫੀ ਪੜ੍ਹਿਆ ਲਿਖਿਆ ਸੀ, ਯੂਨੀਵਰਸਿਟੀ ਤੋਂ ਉਸਨੇ ਆਪਣੀ ਪੜ੍ਹਾਈ ਪੂਰੀ ਕੀਤੀ ਸੀ। ਉਸ ਨੂੰ ਬੜਾ ਸੂਝਵਾਨ ਮੰਨਦੇ ਸੀ, ਪਰ ਪਰਮਾਤਮਾ ਨੂੰ ਸ਼ਾਇਦ ਕੀ ਪਤਾ ਕੁਝ ਹੋਰ ਮਨਜ਼ੂਰ ਸੀ, ਜੋ ਉਹਨਾਂ ਦੇ ਮਾਪਿਆਂ ਨੂੰ ਐਡਾ ਵੱਡਾ ਦੁੱਖ ਕੋਈ ਮਿਲਣਾ ਸੀ, ਕਿਉਂਕਿ ਉਸਨੇ ਤਾਂ ਕਦੇ ਕਿਸੇ ਦਾ ਮਾੜਾ ਨਹੀਂ ਕੀਤਾ। ਉਸਨੇ ਆਪਣੀ ਘਰਵਾਲੀ ਨੂੰ ਵੀ ਇੰਨਾ ਪਿਆਰ ਕੀਤਾ, ਜਿਸ ਨੇ ਉਸ ਦਾ ਇਹ ਹਾਲ ਕੀਤਾ। ਉਹ ਅਕਸਰ ਆਖਦਾ ਸੀ, ਚਲੋ ਕੋਈ ਗੱਲ ਨਹੀਂ, ਇਹ ਸੰਭਲ ਜਾਊ, ਸਿਆਣੀ ਹੋ ਜਾਊ, ਪਰ ਕੀ ਪਤਾ ਸੀ ਕਿ ਉਸ ਦੇ ਦਿਲ ਵਿੱਚ ਕੀ ਆ। ਜਦੋਂ ਕੈਨੇਡਾ ਤੋਂ ਡਿਪੋਰਟ ਹੋ ਕੇ ਆਈ ਤਾਂ ਉਸਨੇ ਕਿਹਾ ਕਿ ਤੂੰ ਹੌਸਲਾ ਨਾ ਹਾਰ, ਵੀ ਆਪਾਂ ਇੱਥੇ ਕੋਈ ਕੰਮ ਕਰਾਂਗੇ। ਉਸਨੇ ਉਸ ਨੂੰ ਬੁਟੀਕ ਖੋਲ੍ਹ ਕੇ ਦਿੱਤਾ, ਸਕਾਰਪੀਓ ਗੱਡੀ ਲੈ ਕੇ ਦਿੱਤੀ, ਤਾਂ ਜੋ ਉਹ ਨਿਰਾਸ਼ ਨਾ ਹੋਵੇ। ਪਰ ਕੀ ਪਤਾ ਉਸ ਦੇ ਦਿਲ ਵਿੱਚ ਕੀ ਸੀ, ਉਹ ਕੀ ਸੋਚਦੀ ਸੀ ਉਸ ਬਾਰੇ, ਜੋ ਉਸ ਦਾ ਅਜਿਹਾ ਹਾਲ ਕੀਤਾ। ਗੁਰਵਿੰਦਰ ਸਿੰਘ ਦਾ ਅੱਜ ਅੰਤਿਮ ਸੰਸਕਾਰ ਆ ਤੇ ਪਰਿਵਾਰ ਜੋ, ਕਿਉਂਕਿ ਇਕਲੌਤਾ ਪੁੱਤ ਸੀ ਜੋ, ਤਾਂ ਕਰਕੇ ਉਹ ਵਿਚਾਰੇ ਸਦਮੇ ਦੇ ਵਿੱਚ ਆ। ਤੇ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਆ ਕਿ ਪਰਮਾਤਮਾ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।